ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਅੱਠ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਚਾਰ ਚਾਰ ਕੁੰਡੇ ਗਿਣਦੇ ਹੋਏ ਦੋ ਕੁੰਡੇ ਤੁਸੀਂ ਵੱਧ ਰੱਖਣੇ ਆ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣਾ ਸ਼ੁਰੂ ਕਰਨਾ ਵਾ, ਸ਼ੁਰੂ ਵਿੱਚ ਇਹਦੀ ਇੱਕ ਸਿਲਾਈ ਸਿੱਧੀ ਬਣਾਉਣੀ, ਇੱਕ ਸਿਲਾਈ ਪੁੱਠੀ, ਦੋ ਸਿਲਾਈਆਂ ਸਿੱਧੀਆਂ ਪੁੱਠੀਆਂ ਬਣਨੀਆਂ, ਫਿਰ ਇਹ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਜਦੋਂ ਇਹ ਡਿਜ਼ਾਈਨ ਉੱਪਰ ਬਣਨਾ ਵਾ, ਫਿਰ ਇਹਦੀਆਂ ਸਿੱਧੀਆਂ ਪੁੱਠੀਆਂ ਸਿਲਾਈਆਂ ਨਹੀਂ ਬਣਨੀਆਂ, ਫਿਰ ਡਿਜ਼ਾਈਨ ਦੀਆਂ ਸਿਲਾਈਆਂ ਹੀ ਬਣਨੀਆਂ ਵਾ। ਡਿਜ਼ਾਈਨ ਬਣਾਉਣਾ ਸਿਖਾਉਂਦੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਚੌਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲਾ ਛੇਕ ਛੱਡ ਕੇ ਦੂਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਇਹਨਾਂ ਚੌਵਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ, ਇੱਕ, ਦੋ, ਤਿੰਨ, ਚਾਰ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਪਹਿਲਾ ਛੇਕ ਛੱਡ ਕੇ ਦੂਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਚੌਵਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ, ਪਹਿਲਾ ਛੇਕ ਛੱਡ ਕੇ ਦੂਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਚੌਵਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋਵਾਂ ਕੁੰਡਿਆਂ ਦੇ ਸੈਂਟਰ ਵਿੱਚੋਂ ਪਹਿਲਾ ਛੇਕ ਛੱਡ ਕੇ ਦੂਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਇਹਨਾਂ ਦਾ ਚੌਵਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਜਿਹੜੇ ਕੁੰਡੇ ਬਣਾਏ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜੀ ਲੂਪ ਬਣਾਈ ਉਹਨੂੰ ਸਲਿੱਪ ਕਰਨਾ, ਉਹਨੂੰ ਬਣਾਉਣਾ ਨਹੀਂ। ਡਿਜ਼ਾਈਨ ਦੀ ਦੂਸਰੀ ਸਿਲਾਈ ਵਿੱਚ ਜਿਹੜੇ ਕੁੰਡੇ ਬਣਾਏ ਉਹਨਾਂ ਨੂੰ ਪੁੱਠੇ ਬਣਾਉਣਾ, ਲੂਪ ਨੂੰ ਸਲਿੱਪ ਕਰਨਾ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਜਿਹੜੀ ਲੂਪ ਬਣਾਈ ਉਹਨੂੰ ਸਲਿੱਪ ਕਰ ਲੈਣਾ, ਜਿਹੜੇ ਚਾਰ ਕੁੰਡੇ ਉਹਨਾਂ ਨੂੰ ਸਿੱਧੇ ਬਣਾਉਣਾ, ਇੱਕ, ਦੋ, ਤਿੰਨ, ਚਾਰ। ਇਹ ਜਿਹੜੀ ਲੂਪ ਬਣਾਈ, ਇਹਨੂੰ ਚੌਵਾਂ ਕੁੰਡਿਆਂ ਦੇ ਉੱਪਰੋਂ ਦੀ ਸੁੱਟ ਦੇਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਲੂਪ ਨੂੰ ਸਲਿੱਪ ਕਰਨਾ, ਚੌਵਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ। ਦੋ, ਤਿੰਨ, ਚਾਰ। ਜਿਹੜੀ ਲੂਪ ਬਣਾਈ, ਇਹਨੂੰ ਚੌਵਾਂ ਕੁੰਡਿਆਂ ਦੇ ਉੱਪਰੋਂ ਦੀ ਸੁੱਟ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਲੂਪ ਨੂੰ ਸਲਿੱਪ ਕਰ ਲੈਣਾ, ਚਾਰ ਕੁੰਡੇ ਸਿੱਧੇ ਬਣਾਉਣੇ। ਇੱਕ, ਦੋ, ਤਿੰਨ, ਚਾਰ। ਲੂਪ ਨੂੰ ਚੌਵਾਂ ਕੁੰਡਿਆਂ ਦੇ ਉੱਪਰੋਂ ਦੀ ਸੁੱਟ ਦੇਣਾ। ਲੂਪ ਨੂੰ ਸਲਿੱਪ ਕਰਨਾ, ਚਾਰ ਕੁੰਡੇ ਸਿੱਧੇ ਬਣਾਉਣੇ। ਲੂਪ ਨੂੰ ਚੌਵਾਂ ਕੁੰਡਿਆਂ ਦੇ ਉੱਪਰੋਂ ਦੀ ਸੁੱਟ ਦੇਣਾ, ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਨਾ। ਚੌਥੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਮੈਂ ਚੌਥੀ ਸਿਲਾਈ ਬਣਾ ਕੇ ਪੰਜਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ, ਡਿਜ਼ਾਈਨ ਪਹਿਲੀ ਸਿਲਾਈ ਵਾਲਾ ਹੀ ਬਣਨਾ। ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਸਿੱਧੇ ਬਣਾਉਣੇ। ਹੁਣ ਇਹਨਾਂ ਚੌਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲਾ ਛੇਕ ਛੱਡ ਕੇ ਦੂਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾਉਣੀ, ਇਹਨਾਂ ਚੌਵਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ। ਅੱਗੇ ਫਿਰ ਪਹਿਲਾ ਛੇਕ ਛੱਡ ਕੇ ਦੂਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਚੌਵਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ, ਦੋ, ਦੂਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਚੌਵਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ। ਲਾਸਟ ਵਿੱਚ ਤਿੰਨ ਕੁੰਡੇ, ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਛੇਵੀਂ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ। ਜਿਹੜੇ ਕੁੰਡਿਆਂ ਨੂੰ ਬਣਾਇਆ, ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜੀ ਲੂਪ ਬਣਾਈ ਉਹਨੂੰ ਸਲਿੱਪ ਕਰਨਾ। ਇਹ ਮੈਂ ਛੇਵੀਂ ਸਿਲਾਈ ਬਣਾ ਕੇ ਸੱਤਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਸੱਤਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਇਹਨਾਂ ਦੋਵਾਂ ਕੁੰਡਿਆਂ ਨੂੰ ਸਿੱਧੇ ਬਣਾਉਣਾ, ਜਿਹੜੀ ਲੂਪ ਬਣਾਈ ਉਹਨੂੰ ਸਲਿੱਪ ਕਰ ਲੈਣਾ, ਚੌਵਾਂ ਕੁੰਡਿਆਂ ਨੂੰ ਸਿੱਧੇ ਬਣਾਉਣਾ।
ਤਿੰਨ, ਚਾਰ। ਇਹ ਜਿਹੜੀ ਲੂਪ ਇਹਨੂੰ ਚੌਵਾਂ ਕੁੰਡਿਆਂ ਦੇ ਉੱਪਰੋਂ ਦੀ ਸੁੱਟ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਲੂਪ ਨੂੰ ਸਲਿੱਪ ਕਰ ਲੈਣਾ, ਚਾਰ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ, ਚਾਰ। ਲੂਪ ਨੂੰ ਫਿਰ ਇਹਨਾਂ ਦੇ ਉੱਪਰੋਂ ਦੀ ਸੁੱਟ ਦੇਣਾ। ਡਿਜ਼ਾਈਨ ਦੀ ਸੱਤਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਚਾਰ ਕੁੰਡੇ ਸਿੱਧੇ, ਜਿਹੜੀ ਲੂਪ ਬਣਾਈ ਇਹਨੂੰ ਚੌਵਾਂ ਕੁੰਡਿਆਂ ਦੇ ਉੱਪਰੋਂ ਦੀ ਸੁੱਟ ਦੇਣਾ। ਲਾਸਟ ਵਿੱਚ ਤਿੰਨ ਕੁੰਡੇ ਸਿੱਧੇ। ਡਿਜ਼ਾਈਨ ਦੀ ਸੱਤਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਅੱਠਵੀਂ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਮੈਂ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਅੱਠ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.